ਤੁਸੀਂ ਸਿਆਸੀ ਪਾਰਟੀਆਂ ਦੇ ਲੀਡਰਾਂ ਦੀਆਂ ਕੁਰਸੀਆਂ ਲਵਾਈਆਂ ਸੀ ਤੇ ਇਹ ਗੱਲ ਕਹੀ ਸੀ ਕਿ ਇਕੱਲਾ ਮੈਂ ਹੀ ਪਹੁੰਚਿਆ, ਹੋਰ ਕੋਈ ਕੁਰਸੀ ਤੇ ਬੈਠਣ ਨਹੀਂ ਆਇਆ। ਹੁਣ ਮੈਂ ਤੁਹਾਨੂੰ ਓਪਨ ਚੈਲੰਜ ਕਰਨਾ, ਜੇ ਸਹੀ ਮਾਇਨੇ 'ਚ ਪਰਮਾਤਮਾ ਨੂੰ ਹਾਜ਼ਰ ਨਾਜ਼ਰ, ਤੁਸੀਂ ਪਰਮਾਤਮਾ ਦਾ ਨਾਮ ਬੜੀ ਵਾਰ ਲਿਆ। ਅੱਜ ਤੋਂ 3 ਦਿਨ ਪਹਿਲੇ ਹੀ ਜਦੋਂ ਚੰਡੀਗੜ੍ਹ ਦੇ ਸਪੈਲਿੰਗ ਤੁਸੀਂ ਪੰਜਾਬੀ ਵਿੱਚ ਸਪੈਲ ਕਰ ਰਹੇ ਸੀ, ਜਿੱਥੇ ਬਿਹਾਰੀ ਦੀ ਜਗ੍ਹਾ ਸਿਹਾਰੀ ਲਾ ਦਿੱਤਾ ਸੀ, ਆਪਣੀ ਅਕਲ ਦਾ ਮੁਜ਼ਾਹਰਾ ਤੁਸੀਂ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਸੀ, ਉੱਥੇ ਹੀ ਤੁਸੀਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਗੱਲ ਕੀਤੀ ਸੀ। ਤੇ ਮੈਂ ਤੁਹਾਨੂੰ ਕਹਿੰਦਾ, ਉਸੇ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਜੇ ਸਹੀ ਮਾਇਨੇ ਤੁਸੀਂ ਇਮਾਨਦਾਰ ਹੋ, ਤੁਹਾਡੇ ਪਰਿਵਾਰ ਤੇ ਉਹਨੇ ਇਹ ਚਾਰਜ ਲਗਾਇਆ ਕਿ 3 ਕਰੋੜ ਰੁਪਏ ਮਹੀਨੇ ਦੀ ਵਸੂਲੀ ਤੁਹਾਡਾ ਪਰਿਵਾਰ ਕਰਦਾ, ਜਿਹੜੀ 36 ਕਰੋੜ ਰੁਪਏ ਸਾਲ ਦੀ ਬਣਦੀ। ਮੈਨੂੰ ਤੇ ਕਈ ਬੰਦਿਆਂ ਨੇ ਇਹ ਵੀ ਗੱਲ ਕਹੀ, ਬਾਜਵਾ ਸਾਹਿਬ, ਸਾਨੂੰ ਤੇ ਐਂ ਲੱਗਦਾ ਕਿ ਜਿਹੜਾ ਲਾਡੋਵਾਲ ਦਾ ਟੋਲ ਪਲਾਜ਼ਾ ਉਹ ਬੰਦ ਕਰਕੇ ਹੁਣ ਦੀਪ ਨਗਰ ਦੇ ਵਿੱਚ ਨਵਾਂ ਟੋਲ ਪਲਾਜ਼ਾ ਲਗਾ ਦਿੱਤਾ। ਇਹ ਟੋਲ ਦੀ ਕਲੈਕਸ਼ਨ ਉਹਨਾਂ ਨੇ ਇੱਥੇ ਸ਼ੁਰੂ ਕਰ ਲਈ ਹੈ। ਤੇ ਇਹ ਵੀ ਮੈਨੂੰ ਕਿਸੇ ਨੇ ਕਿਹਾ ਜਾਣਕਾਰੀ ਵਾਸਤੇ ਕਿ ਉਹ ਨਹੀਂ ਚਾਹੁੰਦੇ ਕਿ ਮਾਝੇ ਤੇ ਦੁਆਬੇ ਦੇ ਲੋਕਾਂ ਨੂੰ ਬਹੁਤ ਦੂਰ ਆ ਕੇ ਕੋਈ ਟੈਕਸ ਦੀ ਕਲੈਕਸ਼ਨ ਚੰਡੀਗੜ੍ਹ ਕਰਵਾਉਣੀ ਪਏ। ਇੱਕ ਸੈਂਟਰ ਦੋਨੋਂ ਦਰਿਆਵਾਂ ਦੇ ਵਿੱਚ, ਰਾਵੀ ਤੇ ਬਿਆਸ ਦਰਿਆ ਦੇ ਵਿੱਚ, ਇੱਥੇ ਨੇੜੇ ਹੀ ਕਰ ਦਿੱਤਾ ਕਿ ਬਹੁਤਾ ਕਿਸੇ ਨੂੰ ਕਸ਼ਟ ਨਾ ਚੁੱਕਣਾ ਪਏ। ਮੈਂ ਤੇ ਸ਼ੀਤਲ ਅੰਗੁਰਾਲ ਦੀ ਗੱਲ ਨੂੰ ਇੱਕ ਵਾਰ ਫੇਰ ਦੁਹਰਾ ਰਿਹਾ, ਭਗਵੰਤ ਮਾਨ ਜੀ, ਜੇ ਇਮਾਨਦਾਰ ਹੋ ਤੁਸੀਂ ਤੇ ਤੁਸੀਂ ਖੁਦ ਐਗਜ਼ਾਮਪਲ ਸੈੱਟ ਕਰੋ। ਤੁਸੀਂ ਇਹਦੇ ਜਿਹੜੇ ਲਗਾਏ ਹੋਏ ਗੰਭੀਰ ਚਾਰਜੇਸ ਆਫ ਕਰਪਸ਼ਨ ਨੇ ਤੁਹਾਡੀ ਇਮੀਡੀਏਟ ਫੈਮਿਲੀ ਤੇ, ਤੁਸੀਂ ਇਨਵੈਸਟੀਗੇਸ਼ਨ ਖੁਦ ਸੈਂਟਰ ਦੀ ਕਿਸੇ ਏਜੰਸੀ ਨੂੰ ਦਿਓ, ਕਿਉਂਕਿ ਤੁਹਾਡੀ ਕੋਈ ਏਜੰਸੀ ਤੇ ਤੁਸੀਂ ਹੋਮ ਮਿਨਿਸਟਰ ਵੀ ਹੋ, ਚੀਫ ਮਿਨਿਸਟਰ ਹੋ, ਪੰਜਾਬ ਦੀ ਕੋਈ ਏਜੰਸੀ ਤੁਹਾਨੂੰ ਇਨਵੈਸਟੀਗੇਟ ਨਹੀਂ ਕਰ ਸਕਦੀ। ਜੇ ਤੁਸੀਂ ਇਮਾਨਦਾਰ ਹੋ, ਤੁਹਾਨੂੰ ਕਿਸੇ ਤੇ ਡਰ ਨਹੀਂ ਚਾਹੀਦਾ। ਤੁਸੀਂ ਤੇ ਆਪ ਕਹਿੰਦੇ ਹੋ, ਸਾਨੂੰ ਸੈਂਟਰ ਏਜੰਸੀਆਂ ਤੋਂ ਡਰ ਨਹੀਂ ਕਿਸੇ ਤੋਂ ਲੱਗਦਾ, ਅਸੀਂ ਸਾਫ਼ ਸੁਥਰੇ ਹਾਂ। ਆਓ ਫਿਰ ਮੈਂ ਤੁਹਾਨੂੰ ਪੇਸ਼ਕਸ਼ ਕਰੂੰਗਾ ਕਿ 5 ਤਰੀਕ ਵਾਲੇ ਦਿਨ ਕੋਈ ਜਲੰਧਰ ਵਿੱਚ ਖੁੱਲ੍ਹੀ ਜਗ੍ਹਾ ਚੁਣੋ, ਸਾਰੀ ਆਪੋਜੀਸ਼ਨ ਦੇ ਲੀਡਰ ਸੱਦੋ, ਅਸੀਂ ਐਜ਼ ਜੱਜਸ ਬੈਠਨੇ ਆਂ। ਅੰਗੁਰਾਲ ਲਾਏਗਾ ਚਾਰਜੇਸ, ਤੁਸੀਂ ਉਹਨਾਂ ਚਾਰਜੇਸ ਨੂੰ ਓਪਨਲੀ ਰਿਬਟ ਕਰੋ ਤੇ ਤੁਸੀਂ ਇਹ ਇਨਕੁਆਇਰੀ ਜਾਂ ਤੇ Honourable Chief Justice of Punjab ਨੂੰ ਬੇਨਤੀ ਕਰੋ ਕਿ ਸਿਟਿੰਗ ਜੱਜ ਕੋਈ, ਕਿਉਂਕਿ ਚੀਫ ਮਿਨਿਸਟਰ ਤੇ ਚੀਫ ਮਿਨਿਸਟਰ ਦੇ ਇਮੀਡੀਏਟ ਫੈਮਿਲੀ ਤੇ ਸੀਐਮਓ ਤੇ ਡਾਇਰੈਕਟ ਚਾਰਜੇਸ ਨੇ। ਅਸੀਂ ਚਾਹਾਂਗੇ ਇਹਦੀ ਇਨਵੈਸਟੀਗੇਸ਼ਨ ਜਾਂ ਕੋਈ ਸਿਟਿੰਗ ਹਾਈ ਕੋਰਟ ਦਾ ਜੱਜ ਟਾਈਮ ਬਾਉਂਡ ਕਰੇ। ਜੇ ਤੁਹਾਨੂੰ ਚੀਫ ਜਸਟਿਸ ਨਹੀਂ ਮਨਜ਼ੂਰ ਕਰਦੇ ਕੋਈ ਜੱਜ ਦੇਣ ਨੂੰ, ਤੇ ਕਿਰਪਾ ਕਰਕੇ ਸੈਂਟਰਲ ਏਜੰਸੀਆਂ ਨੂੰ ਘੱਲਿਆ ਜਾਏ, ਸੋ that ਇਹਦੀ ਇਨਵੈਸਟੀਗੇਸ਼ਨ ਹੋ ਸਕੇ। ਐਂਡ ਇਹਦੇ ਵਿੱਚ ਚਾਰਜੇਸ ਨਿਰੇ ਪੈਸੇ ਲੈਣ ਦੇ ਨਹੀਂ ਨੇ।
ਕਾਰਪੋਰੇਸ਼ਨ ਦਾ ਰੇਟ ਦੱਸਿਆ ਉਹਨਾਂ ਨੇ ਕਿ ਤੁਹਾਡਾ ਇੱਕ ਇੱਥੋਂ ਦਾ ਐਮਐਲਏ, ਇੱਕ ਪੁਰਾਣਾ ਸਾਥੀ ਅੰਗੁਰਾਲ ਸਾਹਿਬ ਦਾ, ਮੈਨੂੰ ਇਹ ਵੀ ਯਾਦ ਹੈ ਕਿਉਂਕਿ ਮੈਂ ਲੀਡਰ ਆਫ the opposition ਆ, ਮੈਂ ਉਹ ਰਮਨ ਅਰੋੜੇ ਨੂੰ ਤੇ ਇਹਨਾਂ ਦੋਨਾਂ ਨੂੰ ਇੱਕੋ ਜਿਹੇ ਬਿਲਕੁਲ ਹੀ, ਜਿਸ ਤਰ੍ਹਾਂ ਜੋੜਵੇ ਭਾਈ ਹੁੰਦੇ ਨੇ, ਕੱਪੜੇ ਵੀ ਇਹੋ ਜਿਹੇ, ਜੈਕਟ ਵੀ ਇੱਕੋ ਜਿਹੇ ਰੰਗਾਂ ਦੀ, ਬੜਾ ਚਿਰ ਕਿਉਂਕਿ ਸਾਂਝ ਸੀ ਹਰ ਗੱਲ 'ਚ। ਉਹਨਾਂ ਨੂੰ ਤੇ ਇੱਕ ਇੱਕ ਗੱਲ ਦਾ ਪਤਾ ਕਿ ਇਸ ਟਾਈਮ ਜੇ ਕੋਈ ਮਾਲ ਬਣਾਉਣਾ ਨਜਾਇਜ਼, ਉਹਦਾ 50 ਲੱਖ ਰੁਪਈਆ, ਜੇ ਕੋਈ ਬਿਲਡਿੰਗ ਬਣਾਣੀ ਉਹਦਾ 25 ਲੱਖ ਰੁਪਈਆ, ਜੇ ਕੋਈ ਹੋਰ ਛੋਟਾ ਮੋਟਾ ਕੰਮ ਕਰਾਉਣਾ ਉਹਦਾ 5 ਲੱਖ ਰੁਪਈਆ, ਇਹਦੇ ਚਾਰਜੇਸ ਨੇ। ਇਸ ਤੋਂ ਸੰਗੀਨ ਸਾਰਿਆਂ ਨਾਲੋਂ ਵੱਡਾ ਚਾਰਜ ਹੈ ਕਿ ਜਿਸ ਏਰੀਏ ਦੀ ਪਹਿਚਾਨ ਐਜੂਕੇਸ਼ਨ ਨਾਲ ਰਹੀ ਹੋਏ, ਇੰਡਸਟਰੀ ਨਾਲ ਰਹੀ, ਮੀਡੀਆ ਨਾਲ ਰਹੀ ਹੋਏ, ਅੱਜ ਉਸ ਏਰੀਏ ਦੀ, ਉਹ ਸ਼ਹਿਰ ਦੀ ਪਹਿਚਾਨ ਦੜੇ ਨਾਲ ਹੋਏ, ਅੱਜ ਉਹ ਸ਼ਹਿਰ ਦੀ ਪਹਿਚਾਨ ਸੱਟੇ ਨਾਲ ਹੋਏ, ਅੱਜ ਉਸ ਸ਼ਹਿਰ ਦੀ ਪਹਿਚਾਨ ਜਿਹੜੀ ਹੈ ਚਿੱਟੇ ਨਾਲ ਹੋਏ। ਕਿੱਥੇ ਸਰਦਾਰ ਲੇਟ ਸਰਦਾਰ ਸਵਰਨ ਸਿੰਘ ਵਰਗੀ ਪਰਸਨੈਲਿਟੀਜ਼, ਕਿੱਥੇ ਮਾਸਟਰ ਗੁਰਬੰਤਾ ਸਿੰਘ ਵਰਗੀਆਂ ਪਰਸਨੈਲਿਟੀਜ਼, ਕਿੱਥੇ ਸਰਦਾਰ ਦਰਬਾਰਾ ਸਿੰਘ ਵਰਗੇ ਨੈਸ਼ਨਲਿਸਟ ਇਹ ਸ਼ਹਿਰ ਨੇ ਪੈਦਾ ਕੀਤੇ, ਤੇ ਕਿੱਥੇ ਅੱਜ, ਕਿੱਥੋਂ ਅਸੀਂ ਕਿੱਥੇ ਆ ਗਏ ਆ। ਜਿਹੜੇ ਭਗਤ ਜੀ ਨੇ, ਇਹਨਾਂ ਦੇ ਕੈਂਡੀਡੇਟ ਨੇ, ਭਗਤ ਜੀ ਦੇ ਪਿਤਾ ਜੀ ਅੱਜ ਵੀ ਬੀਜੇਪੀ ਦੇ ਨੇ। ਜਿਸ ਮੁੰਡੇ ਦੇ ਉੱਤੇ ਆਪਣੇ ਬਾਪ ਨੂੰ ਭਰੋਸਾ ਨਹੀਂ, ਜਿਹਦੇ ਮੁੰਡੇ ਦੇ ਉੱਤੇ, ਜਿਸ ਕੈਂਡੀਡੇਟ ਤੇ, ਮਹਿੰਦਰ ਭਗਤ ਜੀ ਦਾ ਪਿਤਾ ਅੱਜ ਦੇ ਦਿਨ ਵੀ ਭਾਜਪਾ 'ਚ, ਚੂਨੀ ਲਾਲ ਭਗਤ ਜੀ, ਜਿਸ ਬਾਪ ਨੂੰ ਆਪਣੇ ਮੁੰਡੇ ਤੇ ਭਰੋਸਾ ਨਹੀਂ, ਉਹ ਕਹਿੰਦੇ ਕਿ ਜਲੰਧਰ ਵੈਸਟ ਦੇ ਵੋਟਰ ਉਹਦੇ ਤੇ ਭਰੋਸਾ ਕਰਨ। ਇਹ ਪਹਿਲੇ ਬੀਜੇਪੀ ਚੋਂ ਆਪ ਚ ਆਇਆ ਤੇ ਆਪ ਵਾਲਾ ਚੰਦ ਦਿਨ ਪਹਿਲੇ ਬੀਜੇਪੀ ਚ ਗਿਆ। ਤੇ ਮੈਨੂੰ ਇਹ ਵੀ ਪਤਾ ਲੱਗਾ ਕੋਈ ਇੱਕ ਅੱਧਾ ਹੋਰ ਵੀ ਇਹੋ ਜਿਹਾ ਬੰਦਾ ਜਿਹੜਾ ਕਈ ਪਾਰਟੀਆਂ ਬਦਲ ਚੁੱਕਿਆ, ਕਈ ਕੁੰਡੇ ਰਾਤ ਦੇ ਖੜਕਾ ਰਿਹਾ, ਕਈ ਕਈ ਦਰਵਾਜ਼ੇ, ਕਿਹਦਾ ਕਿਹਦੇ ਨਾਲ ਸੌਦਾ ਹੋ ਜੇ। 250 ਦੁਕਾਨ ਜਿਹੜੀ ਇੱਥੋਂ ਦੇ ਸਾਡੇ ਸਿਟਿੰਗ ਐਮਪੀ ਨੇ ਸਰਦਾਰ ਚਰਨਜੀਤ ਸਿੰਘ ਚੰਨੀ, ਜਿਹੜੇ ਪਿਛਲੀ ਕਈ ਮਹੀਨਿਆਂ ਤੋਂ ਇੱਥੇ ਨੇ, ਉਹਨਾਂ ਨੇ ਖੁਦ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਗੱਲ ਕਹੀ ਹੈ ਕਿ ਤਕਰੀਬਨ 250 ਦੁਕਾਨ ਇੱਥੇ ਸੱਟੇ ਦੀ ਚੱਲਦੀ। ਤੇ ਜੋ ਮੈਨੂੰ ਰੇਟ ਪਤਾ ਲੱਗਾ, ਮਾੜੀ ਸੱਟੇ ਵਾਲੀ ਦੁਕਾਨ ਦਾ ਮਿਨੀਮਮ ਰੇਟ 70,000। ਇਹ ਚਾਰ ਮੈਂ ਅਸੈਂਬਲੀ ਹਲਕੇ ਸਾਰੇ ਸ਼ਹਿਰ ਦੀ ਗੱਲ ਕਰ, ਕਿਉਂਕਿ ਜਿੰਨਾ ਹਿੱਸਾ ਅੰਗੁਰਾਲ ਦਾ ਬਣਦਾ, ਉਹਨੇ ਤਾਂ ਕਿਹਾ ਕਿ ਰਮਨ ਅਰੋੜੇ ਨੇ 25 ਲੱਖ ਰੁਪਈਆ ਮੈਨੂੰ ਆਫਰ ਕੀਤਾ ਕਿ ਆਪਣੇ ਏਰੀਆ ਦਾ ਲੈ ਲੈ। ਸੋ ਤਕਰੀਬਨ 70,000 ਤੋਂ ਲੈ ਕੇ 1.5 ਲੱਖ ਤੱਕ ਇਹ ਸੱਟੇ ਦਾ ਰੇਟ ਤੇ 250 ਦੁਕਾਨ ਹੈ। ਤੁਸੀਂ ਆਪਣੇ ਆਪ ਐਵਰੇਜ ਲਾ ਲਓ ਕਿ 2.5 ਕਰੋੜ ਤਾਂ ਨਿਰਾ ਸੱਟੇ ਦਾ ਹੀ ਹੁੰਦਾ। ਜਿਹੜਾ ਉਹ ਕਹਿੰਦਾ ਕਿ ਮੈਨੂੰ 3 ਕਰੋੜ ਰੁਪਈਆ ਸੀਐਮ ਦੇ ਪਰਿਵਾਰ ਨੂੰ ਹਰ ਮਹੀਨਾ ਦੇਣਾ ਪੈਂਦਾ, ਜਿਹਦੇ ਵਿੱਚ ਆ ਤੁਹਾਡੀ ਕੰਪਲੀਟ ਕਾਰਪੋਰੇਸ਼ਨ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਮੇਰੇ ਵੀਰਾਂ ਨੂੰ ਤੇ ਭਰਾਵਾਂ ਨੂੰ ਕਿ ਇਸ ਟਾਈਮ ਜਿਹੜਾ ਗੋਇੰਗ ਰੇਟ ਹੈ ਜਲੰਧਰ ਵੈਸਟ ਦੇ, ਮੈਂ ਵੀਰਾਂ ਨੂੰ ਤੇ ਭੈਣਾਂ ਨੂੰ ਦੱਸ ਦੇਣਾ ਚਾਹੁੰਦਾ, ਜਿਹੜੇ ਲੋਕ ਆ ਪਿਛਲੇ ਦਿਨਾਂ ਦੇ ਵਿੱਚ ਆਪਣਾ ਇਮਾਨ ਵੇਚ ਚੁੱਕੇ ਨੇ, ਉਹਨਾਂ ਬੰਦਿਆਂ ਦਾ ਰੇਟ ਇਸ ਟਾਈਮ ਚੱਲ ਰਿਹਾ ਜੇ 25 ਲੱਖ ਰੁਪਈਆ ਮਿਊਨਿਸਪਲ ਕਾਉਂਸਲਰ ਦਾ ਤੇ 15 ਲੱਖ ਰੁਪਈਆ ਐਕਸ ਮਿਊਨਿਸਪਲ ਕਾਉਂਸਲਰ। ਸਾਰੇ ਵੋਟਰਾਂ ਨੂੰ ਮੈਂ ਬੇਨਤੀ ਕਰੂੰਗਾ, ਤੁਹਾਡੀ ਉਗਰਾਹੀ ਵੋਟਰਾਂ ਦੀ ਇਹ ਕਰ ਚੁੱਕੇ ਨੇ ਆਪ ਦੀ ਸਰਕਾਰ, ਐਡਵਾਂਸ ਉਗਰਾਹੀ ਹੋ ਚੁੱਕੀ ਹੈ। ਆ ਜਿਹੜੇ ਤਿੰਨ ਤਿੰਨ ਪਾਰਟੀਆਂ 10-10 ਦਿਨਾਂ, 20-20 ਜਾ ਰਹੇ ਨੇ, ਉਹਦਾ ਸਿੱਧਾ ਹਿਸਾਬ ਲਾ ਲਓ, ਜਿਹੜਾ ਕਾਉਂਸਲਰ ਜਾ ਰਿਹਾ 25 ਲੱਖ ਰੁਪਈਆ, ਜਿਹੜਾ ਐਕਸ ਕਾਉਂਸਲਰ ਜਾ ਰਿਹਾ 15 ਲੱਖ। ਮੈਂ ਆਪਣੀਆਂ ਭੈਣਾਂ ਨੂੰ ਤੇ ਮਾਤਾਵਾਂ ਨੂੰ ਵੀ ਬੇਨਤੀ ਕਰੂੰਗਾ ਕਿ ਤੁਹਾਨੂੰ ਇਹਨਾਂ ਨੇ ਤੁਹਾਡੇ ਨਾਲ ਕੁਫਰ ਤੋਲਿਆ, ਤੁਹਾਨੂੰ ਝੂਠ ਬੋਲਿਆ, ਤੁਹਾਨੂੰ ਲਾਰਾ ਲਾਇਆ ਕਿ 1000 ਰੁਪਈਆ ਮਹੀਨੇ ਦਾ ਸੀ, ਤੁਹਾਨੂੰ ਅਸੀਂ ਐਜ਼ ਅ ਪੈਨਸ਼ਨ ਦਿਆ ਕਰਾਂਗੇ। 28 ਮਹੀਨੇ ਹੋ ਚੁੱਕੇ ਨੇ। ਜਿਹੜਾ ਵੀ ਵੋਟਰ ਤੁਹਾਡੇ ਕੋਲ, ਜਿਹੜੀ ਵੀ ਆਮ ਆਦਮੀ ਪਾਰਟੀ ਦਾ ਜਦੋਂ ਕੋਈ ਵੀ ਨੁਮਾਇੰਦਾ ਤੁਹਾਡੇ ਕੋਲ ਆਂਦਾ, 28,000 ਰੁਪਈਆ ਬਣਦਾ ਜੇ 28 ਮਹੀਨਿਆਂ ਦਾ। ਆਈਪੀ ਸਿੰਘ ਜੀ, 1,81,000 ਵੋਟ ਹੈ ਇਸ ਹਲਕੇ ਦੀ, 50% ਵੋਟਰ ਹੈ ਔਰਤਾਂ ਜਿਹੜੀਆਂ ਨੇ, ਤੇ ਜਿਹੜੀ ਵੀ ਵੋਟਰ ਬਣਦੀ 18 ਸਾਲ ਦੀ ਉਮਰ ਤੋਂ ਵੱਧ ਦੀ ਬਣਦੀ। 90 ਇੰਟੂ 28 ਲਾ ਲਓ, 2 ਲੱਖ 252 ਕਰੋੜ ਰੁਪਈਆ ਔਰਤਾਂ ਦਾ ਬਕਾਇਆ ਆਮ ਆਦਮੀ ਪਾਰਟੀ ਵੱਲ। 90,000 ਵੋਟਰ ਇੰਟੂ 28,000, 28 ਮਹੀਨਿਆਂ ਦਾ, 252 ਕਰੋੜ ਰੁਪਈਆ ਆ ਜਿਹੜਾ ਚੀਫ ਮਿਨਿਸਟਰ ਦਾ ਪਰਿਵਾਰ ਸਿੱਧੇ ਤੌਰ ਟੋਲ ਟੈਕਸ ਇਕੱਠਾ ਕਰ ਰਿਹਾ। ਮੈਂ ਬੇਨਤੀ ਕਰੂੰਗਾ, ਇਹਨਾਂ ਦੇ ਕੋਲੋਂ ਆਪਣੀ ਵਸੂਲੀ ਕਰਾਓ, ਨਾ ਇਸ ਤੋਂ ਬਾਅਦ ਇਹ ਭਗਵੰਤ ਲੱਭਣਾ ਜੇ। ਮੇਰੀ ਗੱਲ ਇੱਕ ਚੰਗੀ ਤਰ੍ਹਾਂ ਸਮਝ। ਅਖੀਰਲੀ ਇਲੈਕਸ਼ਨ ਹੈ ਆਪ ਦੀ ਤੇ ਅਖੀਰਲੀ ਇਲੈਕਸ਼ਨ ਹੈ ਭਗਵੰਤ ਦੀ। ਇਹ ਕੋਠੀ ਇਸੇ ਗੱਲ ਕਾਰਨ ਹੀ ਇਹਨੇ ਇੱਥੇ ਲਈ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਪਿਛਲੇ 10 ਦਿਨਾਂ 'ਚ ਸਾਰੇ ਜਲੰਧਰ ਦੇ ਕਾਰਪੋਰੇਸ਼ਨ ਦੇ EMPLOYEES ਮਸ਼ੀਨਾਂ ਸਮੇਤ, ਸਵੀਪਰ ਸਮੇਤ, ਇਲੈਕਟ੍ਰੀਸ਼ੀਅਨਾਂ ਸਮੇਤ ਸਾਰੇ ਵੈਸਟ ਚਲੇ ਗਏ। ਸਾਰੇ ਸ਼ਹਿਰ 'ਚ ਕੂੜਾ ਇਕੱਠਾ ਹੋ ਰਿਹਾ। ਕੋਈ ਇੱਕ ਬੰਦਾ ਵੀ ਸ਼ਹਿਰ ਦੇ ਵਿੱਚ ਸਫਾਈ ਕਰਨ ਵਾਸਤੇ, ਇਸ ਸੀਵਰੇਜ ਦੇ ਕੰਮ ਵਾਸਤੇ ਕੋਈ ਬੰਦਾ ਅਵੇਲੇਬਲ ਨਹੀਂ। ਤੇ ਵੋਟਰਸ ਨੂੰ ਮੈਂ ਵੈਸਟ ਵਾਲਿਆਂ ਨੂੰ ਇਹ ਵੀ ਕਹਿਣਾ ਚਾਹੁੰਦਾ, ਨਿਰੇ 10 ਦਿਨ ਜੇ, ਇਸ ਤੋਂ ਬਾਅਦ ਕੋਈ ਲੱਭਣਾ ਨਹੀਂ। ਤੁਹਾਨੂੰ ਮੈਂ ਯਾਦ ਦਿਲਾਉਣਾ ਚਾਹਾਂਗਾ ਕਿ 21 ਅਪ੍ਰੈਲ 2023 ਨੂੰ ਜਲੰਧਰ ਸ਼ਹਿਰ ਦੇ ਵਿੱਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਇਕੱਠੇ ਆਏ ਸੀ।
ਜਦੋਂ ਸੁਸ਼ੀਲ ਰਿੰਕੂ ਇਹਨਾਂ ਦਾ ਕੈਂਡੀਡੇਟ ਸੀ, ਇਹਨਾਂ ਤੁਹਾਨੂੰ ਪ੍ਰੋਮਿਸ ਕੀਤਾ ਸੀ ਇੱਕ ਸਪੋਰਟਸ ਯੂਨੀਵਰਸਿਟੀ ਦੇਵਾਂਗੇ। ਇਹਨੇ ਤੁਹਾਨੂੰ ਪ੍ਰੋਮਿਸ ਕੀਤਾ ਸੀ ਦੋਨਾਂ ਨੇ ਕਿ ਅਸੀਂ ਪੀਜੀਆਈ ਵਰਗਾ ਇੱਕ ਇੰਸਟੀਚਿਊਟ ਤੁਹਾਨੂੰ ਜਲੰਧਰ ਦੇਵਾਂਗੇ। ਇਹਨਾਂ ਨੇ ਸਾਰੇ ਹੀ ਇੰਡਸਟਰੀਅਲ ਏਰੀਆ ਨੂੰ ਇਹ ਕਿਹਾ ਸੀ ਕਿ ਅਸੀਂ ਤੁਹਾਡਾ ਲਾਈਟਿੰਗ ਦਾ ਪ੍ਰਬੰਧ, ਤੁਹਾਡੀਆਂ ਸੜਕਾਂ ਦਾ ਪ੍ਰਬੰਧ, ਤੁਹਾਡਾ ਸੀਵਰੇਜ ਦਾ ਪ੍ਰਬੰਧ, ਜਿਹੜੀ ਇੱਥੇ ਲੁੱਟ ਖਸੁੱਟ ਹੋ ਰਹੀ ਹੈ, ਲਾਅ ਐਂਡ ਆਰਡਰ ਦਾ ਪ੍ਰਬੰਧ ਅਸੀਂ ਤੁਹਾਨੂੰ ਕਰਕੇ ਦੇਵਾਂਗੇ। ਮੇਰਾ ਓਪਨ ਚੈਲੰਜ ਹੈ, ਭਗਵੰਤ ਇੱਥੇ ਆਇਆ, ਇੱਕ ਕੰਮ ਕਿਸੇ ਵੀ ਪਿਛਲੇ 2.5 ਸਾਲਾਂ 'ਚ ਕੋਈ ਵੀ ਡਿਵੈਲਪਮੈਂਟ ਦਾ ਕੰਮ ਸਮੁੱਚੇ ਸ਼ਹਿਰ ਤੋਂ, ਵੈਸਟ ਦੀ ਤੇ ਗੱਲ ਹੀ ਛੱਡ, ਸਮੁੱਚੇ ਸ਼ਹਿਰ 'ਚ ਇੱਕ ਇੱਟ ਵੀ ਲਾਈ ਹੋਏ ਤੇ ਮੈਨੂੰ ਸਾਬਤ ਕਰ ਦਿਓ ਤੇ ਵੋਟ ਦੇ ਹੱਕਦਾਰ ਏ।